ਹਾਂ, ਉਹਦਾ ਵੀ ਅਸੀਂ ਦੇਖੋ, ਪੰਜਾਬ ਦਾ ਮੁੱਖ ਮੰਤਰੀ ਹੈ, ਉਹਦਾ ਫਰਜ਼ ਸੀ ਇਸ ਕਤਲੇਆਮ ਨੂੰ ਰੋਕਣਾ। ਪ੍ਰਕਾਸ਼ ਸਿੰਘ ਬਾਦਲ ਵੀ ਦੋਸ਼ੀ ਹੈ, ਉਹ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਰਜਿੰਦਰ ਭੰਡਾਰੀ, ਬੀਜੇਪੀ ਦਾ ਜਿਹੜਾ ਰਜਿੰਦਰ ਭੰਡਾਰੀ ਹੈ, ਉਹ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਹਰੀਸ਼ ਬੇਦੀ ਤੇ ਵੀ ਔਰ ਆਸ਼ੂਤੋਸ਼ ਤੇ ਵੀ। ਔਰ ਇਹ ਜਿਹੜੇ ਇਹ ਲੋਕਲ ਜਿਹੜਾ ਹੈਗਾ ਪ੍ਰਸ਼ਾਸਨ, ਡੀਸੀ ਔਰ ਐਸਐਸਪੀ, ਉਹ ਵੀ ਦੋਸ਼ੀ ਹੈ, ਉਹ ਵੀ ਇਸ ਕਤਲੇਆਮ ਤੋਂ ਬਚ ਨਹੀਂ ਸਕਦੇ, ਉਹਨਾਂ ਤੇ ਵੀ ਪਰਚੇ ਦਰਜ ਹੋਣੇ ਚਾਹੀਦੇ।
ਸਿੱਖ ਹੋਣ ਦੇ ਨਾਤੇ ਜੇ ਕੋਈ ਆਵੇ।
ਔਰ ਜਾਣ ਬੁੱਝ ਕੇ ਇਹਨਾਂ ਨੇ ਸਾਰਾ ਕੁਝ ਇਹ ਕਰਾਇਆ। ਇਹ ਸਮਾਗਮ ਰੋਕੇ ਜਾ ਸਕਦੇ ਸੀ, ਆਸ਼ੂਤੋਸ਼ ਨੂੰ ਰੋਕਿਆ ਜਾ ਸਕਦਾ। ਹੁਣ ਕਿਉਂ ਰੋਕਿਆ? ਕਤਲੇਆਮ ਕਰਾ ਕੇ ਰੋਕਿਆ ਨਾ। ਜੇ ਉਹ ਕਹਿੰਦੇ ਅਸੀਂ ਨਹੀਂ ਮੰਨਦੇ ਕਿ ਰੋਕ ਰਹੇ ਆ, ਕਤਲੇਆਮ ਕਰਾ ਕੇ ਰੋਕਿਆ, ਇਹਦਾ ਮਤਲਬ ਕਤਲੇਆਮ ਕਰਾਉਣ ਦੀ ਪਹਿਲਾਂ ਪਲਾਨ ਸੀ ਕਿ ਕਤਲੇਆਮ ਹੋਵੇ, ਫਿਰ ਉਸ ਤੋਂ ਬਾਅਦ ਸੋਚਾਂਗੇ।
ਤੁਹਾਡੇ ਸਾਹਮਣੇ ਕਿੰਨੇ ਸਿੱਖ ਸ਼ਹੀਦ ਹੋਏ ਨੇ?
ਸਾਡੇ ਦੇਖੋ, ਸਾਡੇ ਕੋਲੇ ਜਿਹੜੀ ਗਿਆਰਾਂ ਸਿੰਘਾਂ ਦੀ ਫੱਟੜ ਦੀ ਰਿਪੋਰਟ ਹੈ, ਇੱਕ ਸਿੰਘ ਦੀ ਸ਼ਹੀਦੀ ਦੀ ਰਿਪੋਰਟ ਹੈ, ਲੇਕਿਨ ਬੀਬੀਸੀ ਤੋਂ ਜਿਹੜੀ ਖਬਰ ਆ ਰਹੀ ਹੈ ਤੋਂ
ਇੱਕ ਮੇਰੀ ਬੇਨਤੀ ਲੈ ਕੇ ਜਾਇਓ, ਹਰ ਗੁਰਸਿੱਖ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਇਹ ਅਰਦਾਸ ਜ਼ਰੂਰ ਕਰਿਓ ਕਿ ਹੇ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ, ਤੇਰੇ ਘਰ ਦੇ ਸੇਵਕ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ ਤੋਂ ਤੂੰ ਇਹ ਸੇਵਾ ਕਿਰਪਾ ਕਰਕੇ ਲਈ ਆ, ਆਪ ਬਖਸ਼ਿਸ਼ ਕਰਕੇ ਲਈ ਹੈ। ਸੱਚੇ ਪਾਤਸ਼ਾਹ, ਇਹਨਾਂ ਦੇ ਸਿਰ ਤੇ ਆਪਣਾ ਮਿਹਰਾਂ ਭਰਿਆ ਹੱਥ ਰੱਖਿਓ। ਇਹ ਮੇਰੀ ਬੇਨਤੀ ਹੈ ਤੁਹਾਡੇ ਚਰਨਾਂ ਵਿੱਚ। ਸਾਰਿਆਂ ਨੂੰ ਅੱਜ ਦੇ ਇਹਨਾਂ ਸਮਾਗਮਾਂ ਦੀ, ਇਹਨਾਂ ਉਦਘਾਟਨੀ ਪੰਥਕ ਸਮਾਗਮਾਂ ਦੀ ਮੈਂ ਲੱਖ ਲੱਖ ਵਧਾਈ ਦਿੰਦਾ। ਭੁੱਲਾਂ ਚੁੱਕਾਂ ਖਿਮਾ ਕਰਨੀ। ਇਹ ਅਰਦਾਸ ਜ਼ਰੂਰ ਕਰਿਓ ਕਿ ਹੇ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ, ਤੇਰੇ ਘਰ ਦੇ ਸੇਵਕ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ ਤੋਂ ਤੂੰ ਇਹ ਸੇਵਾ
ਸਾਡੇ ਦੇਖੋ, ਸਾਡੇ ਕੋਲੇ ਜਿਹੜੀ ਗਿਆਰਾਂ ਸਿੰਘਾਂ ਦੀ ਫੱਟੜ ਦੀ ਰਿਪੋਰਟ ਹੈ, ਇੱਕ ਸਿੰਘ ਦੀ ਸ਼ਹੀਦੀ ਦੀ ਰਿਪੋਰਟ ਹੈ, ਲੇਕਿਨ ਬੀਬੀਸੀ ਤੋਂ ਜਿਹੜੀ ਖਬਰ ਆ ਰਹੀ ਹੈ ਤੋਂ
ਇੱਕ ਮੇਰੀ ਬੇਨਤੀ ਲੈ ਕੇ ਜਾਇਓ, ਹਰ ਗੁਰਸਿੱਖ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ।
ਆਸ਼ੂਤੋਸ਼ ਨੂੰ ਰੋਕਿਆ ਜਾ ਸਕਦਾ। ਹੁਣ ਕਿਉਂ ਰੋਕਿਆ? ਕਤਲੇਆਮ ਕਰਾ ਕੇ ਰੋਕਿਆ ਨਾ। ਜੇ ਉਹ ਕਹਿੰਦੇ ਅਸੀਂ ਨਹੀਂ ਮੰਨਦੇ ਕਿ ਰੋਕ ਰਹੇ ਆ, ਕਤਲੇਆਮ ਕਰਾ ਕੇ ਰੋਕਿਆ, ਇਹਦਾ ਮਤਲਬ ਕਤਲੇਆਮ ਕਰਾਉਣ ਦੀ ਪਹਿਲਾਂ ਪਲਾਨ ਸੀ ਕਿ ਕਤਲੇਆਮ ਹੋਵੇ, ਫਿਰ ਉਸ ਤੋਂ ਬਾਅਦ ਸੋਚਾਂਗੇ।
ਤੁਹਾਡੇ ਸਾਹਮਣੇ ਕਿੰਨੇ ਸਿੱਖ ਸ਼ਹੀਦ ਹੋਏ ਨੇ?
ਔਰ ਆਸ਼ੂਤੋਸ਼ ਤੇ ਵੀ। ਔਰ ਇਹ ਜਿਹੜੇ ਇਹ ਲੋਕਲ ਜਿਹੜਾ ਹੈਗਾ ਪ੍ਰਸ਼ਾਸਨ, ਡੀਸੀ ਔਰ ਐਸਐਸਪੀ, ਉਹ ਵੀ ਦੋਸ਼ੀ ਹੈ, ਉਹ ਵੀ ਇਸ ਕਤਲੇਆਮ ਤੋਂ ਬਚ ਨਹੀਂ ਸਕਦੇ, ਉਹਨਾਂ ਤੇ ਵੀ ਪਰਚੇ ਦਰਜ ਹੋਣੇ ਚਾਹੀਦੇ।
ਸਿੱਖ ਹੋਣ ਦੇ ਨਾਤੇ ਜੇ ਕੋਈ ਆਵੇ।
ਔਰ ਜਾਣ ਬੁੱਝ ਕੇ ਇਹਨਾਂ ਨੇ ਸਾਰਾ ਕੁਝ ਇਹ ਕਰਾਇਆ। ਇਹ ਸਮਾਗਮ ਰੋਕੇ ਜਾ ਸਕਦੇ ਸੀ। ਹਾਂ, ਉਹਦਾ ਵੀ ਅਸੀਂ ਦੇਖੋ, ਪੰਜਾਬ ਦਾ ਮੁੱਖ ਮੰਤਰੀ ਹੈ, ਉਹਦਾ ਫਰਜ਼ ਸੀ ਇਸ ਕਤਲੇਆਮ ਨੂੰ ਰੋਕਣਾ। ਪ੍ਰਕਾਸ਼ ਸਿੰਘ ਬਾਦਲ ਵੀ ਦੋਸ਼ੀ ਹੈ, ਉਹ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਰਜਿੰਦਰ ਭੰਡਾਰੀ, ਬੀਜੇਪੀ ਦਾ ਜਿਹੜਾ ਰਜਿੰਦਰ ਭੰਡਾਰੀ ਹੈ, ਉਹ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਹਰੀਸ਼ ਬੇਦੀ ਤੇ ਵੀ।